ਵੈਕਲ ਜੀ ਦਾ ਹਲਸਾ ਵੈਕਲ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਭ ਤੋਂ ਪਹਿਲੇ ਦਾਸ ਪਾਈ ਅਮਨਦੀਪ ਸਿੰਘ ਵੱਲੋਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਦੀਵਾਲੀ ਦੀਆਂ ਬੇਅੰਤ ਬੇਅੰਤ ਵਧਾਈਆਂ ਔਰ ਗੁਰੂ ਰਾਮਦਾਸ ਕਿਰਪਾ ਕਰਨ ਬਖਸ਼ਿਸ਼ ਕਰਨ ਜੀਮੇ ਦਸਹਿਰੇ ਤੋਂ ਕੁਝ ਦਿਨਾਂ ਦੇ ਬਾਅਦ ਤਕਰੀਬਨ 20 ਦਿਨਾਂ ਦੇ ਬਾਅਦ ਇਹ ਦੀਵਾਲੀ ਦਾ ਤਿਹਾੜਾ ਆਉਂਦਾ ਹੈ ਸਤਿਗੁਰੂ ਕਿਰਪਾ ਕਰਨ ਸਾਡੇ ਵੀ ਸਾਰਿਆਂ ਦੇ ਅੰਦਰ ਜਿਹੜੇ ਰਾਵਣ ਪਲ ਰਹੇ ਨੇ ਪਲੇ ਹੋਏ ਨੇ ਨਫ਼ਰਤ ਦੇ ਬਹਿਰ ਵਿਰੋਧ ਦੇ ਈਰਖਾ ਦੇ ਦੂਜਿਆਂ ਨੂੰ ਨੀਵਾ ਵਿਖਾਉਣ ਦੇ ਮੈਂ ਮੇਰੀ ਦੇ ਹੋਰ ਵੀ ਕਈ ਤਰ੍ਹਾਂ ਦੇ ਜੋ ਰਾਵਣ ਸਾਡੇ ਅੰਦਰ ਪੈਦਾ ਹੋਏ ਨੇ ਗੁਰੂ ਰਾਮ ਦਾਸ ਜੀ ਕਿਰਪਾ ਦਾ ਖਾਤਾ ਖੋਲਣ ਸਾਡੇ ਅੰਦਰੋਂ ਵੀ ਇੱਕ ਗਿਆਨ ਦੀ ਰੋਸ਼ਨੀ ਦੇ ਨਾਲ ਰਾਵਣਾ ਦਾ ਖਾਤਮਾ ਕਰਨ ਔਰ ਸਾਡੇ ਅੰਦਰ ਪੱਕੇ ਤੌਰ ਦੇ ਉੱਤੇ ਸ਼ਬਦ ਦਾ ਪ੍ਰਕਾਸ਼ ਹੋਵੇ ਸਾਰੀਆਂ ਸੰਗਤਾਂ ਨੂੰ ਬੇਨਤ ਬੇਨਤ ਵਧਾਈਆਂ ਔਰ ਅੱਜ ਬੀਬੀ ਕੌਲਾ ਜੀ ਕੋਲਸਰ ਸਾਹਿਬ ਵਿਖੇ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਹੋ ਰਿਹਾ ਔਰ ਇਹ ਸਮਾਗਮ ਵੀ ਬੰਦੀ ਛੋੜ ਦਿਵਸ ਦੀਵਾਲੀ ਦੇ ਦਿਨ ਨੂੰ ਸਮਰਪਿਤ ਕਰਕੇ ਹੋ ਰਿਹਾ ਤੇ ਮੇਰੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਉਸੇ ਸਾਰਿਆਂ ਨੇ ਇਹ ਦੀਵਾਲੀ ਦਾ ਤਿਹਾੜੀ ਪੂਰੀ ਖੁਸ਼ੀ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣਾ ਔਰ ਕੋਸ਼ਿਸ਼ ਕਰਿਓ ਕਿਉਂਕਿ ਹਰ ਇੱਕ ਦਾ ਦੀਵਾਲੀ ਮਨਾਉਣ ਦਾ ਖੁਸ਼ੀ ਮਨਾਉਣ ਦਾ ਢੰਗ ਆਪਣਾ ਆਪਣਾ ਹੈ ਮੈਂ ਇਹ ਨਹੀਂ ਕਹਿੰਦਾ ਪਟਾਕੇ ਨਾ ਚਲਾਓ ਚਲਾਓ ਪਰ ਪ੍ਰਦੂਸ਼ਨ ਰਹਿਤ ਪਟਾਕੇ ਚਲਾਇਓ ਔਰ ਕੋਸ਼ਿਸ਼ ਕਰੀਏ ਆਪਣੇ ਵਾਤਾਵਰਣ ਦੀ ਵੀ ਨਾਲ-ਨਾਲ ਸੇਵਾ ਔਰ ਸੰਭਾਲ ਕਰੀਏ ਸ੍ਰੀ ਸਾਹਿਬ ਜੀ ਸੋਕੇ ਵੜੇ ਕਿਉਂ ਨਹੀਂ ਦੀਵੇ ਸੰਕਤਾ ਬਾਗੀਆਂ ਨੇ ਹੋਰ ਕਿਵੇਂ ਬੰਦੀ ਛੋੜ ਦੀ ਬਸ ਮਨਾਨ ਸੰਕਤਾ ਕਿਵੇਂ ਮੈਂ ਜਿਵੇਂ ਪਹਿਲੇ ਆਪ ਜੀਆਂ ਨੂੰ ਕਿਹਾ ਕਿ ਕੋਸ਼ਿਸ਼ ਕਰੀਏ ਕਿ ਅਸੀਂ ਪ੍ਰਦੂਸ਼ਨ ਰਹਿਤ ਪਟਾਕੇ ਚਲਾਈਏ ਦੇਸੀ ਕੇ ਉਹਦੇ ਦੀਵੇ ਬਾਲੋ ਮਾਵੇਂ ਲਾਈਟਿੰਗ ਕਰੋ ਹਰ ਇੱਕ ਦਾ ਆਪਣਾ ਆਪਣਾ ਜੋ ਦੀਵਾਲੀ ਮਨਾਉਣ ਦਾ ਢੰਗ ਹੈ ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਜਿੰਨਾ ਹੋ ਸਕੇ ਇਸ ਦੀਵਾਲੀ ਦੇ ਸਬੰਧ ਦੇ ਵਿੱਚ ਤੁਸੀਂ ਜੱਪ ਤਪ ਦਾ ਪੈਰਾ ਵਧਾ ਸਕੋ ਬੰਦਗੀ ਦਾ ਨਾਮ ਦਾ ਸਿਮਰਨ ਦਾ ਅੰਮ੍ਰਿਤ ਵੇਲਾ ਸੰਭ ਸਕੋ ਉਹ ਜ਼ਰੂਰ ਸੰਭੋ ਕਿਉਂਕਿ ਮੇਨ ਇਸੇ ਸ਼ਬਦ ਨੇ ਸਾਡੇ ਅੰਦਰ ਗਿਆਨ ਦੀ ਰੌਸ਼ਨੀ ਪੈਦਾ ਕਰਨੀ ਹੈ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀ ਫਤਹ